ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ ਉਹਨਾਂ ਛੇ ਰਾਸ਼ੀ ਵਾਲਿਆਂ ਦੇ ਬਾਰੇ ਜਿਨ੍ਹਾਂ ਦੀ ਕਿਸਮਤ ਅੱਜ ਵੱਡੇ ਮੰਗਲਵਾਰ ਅਠਾਈ ਮਈ ਨੂੰ ਬਦਲਣ ਵਾਲੀ ਹੈ, ਜਿਨ੍ਹਾਂ ਦੀ ਆਰਥਿਕ ਸਥਿਤੀ ਮਜ਼ਬੂਤ ਹੋਣ ਵਾਲੀ ਹੈ, ਉਹਨਾਂ ਦੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਕਸ਼ਟ ਹੁਣ ਮਿਟਣ ਵਾਲੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਵਿਸ਼ਨੂੰ ਭਗਵਾਨ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਵਿਸ਼ਨੂੰ ਭਗਵਾਨ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਜੀ ਉਹਨਾਂ ਛੇ ਰਾਸ਼ੀ ਵਾਲਿਆਂ ਦੇ ਬਾਰੇ ਜਿਨ੍ਹਾਂ ਦੀ ਕਿਸਮਤ ਅੱਜ ਵੱਡੇ ਮੰਗਲਵਾਰ ਦੇ ਦਿਨ ਬਦਲਣ ਵਾਲੀ ਹੈ, ਤੇ ਉਹ ਪਹਿਲੀਆਂ ਤਿੰਨ ਖੁਸ਼ਨਸੀਬ ਰਾਸ਼ੀਆਂ ਹਨ ਜੀ ਕੁੰਭ, ਮਕਰ ਅਤੇ ਮਿਥੁਨ ਰਾਸ਼ੀ। ਜੇਕਰ ਇਹਨਾਂ ਗੱਲਾਂ ਦਾ ਇਹ ਰਾਸ਼ੀਆਂ ਖਾਸ ਧਿਆਨ ਰੱਖ ਲੈਂਦੀਆਂ ਹਨ ਤਾਂ ਵੇਖਣਾ ਕਿ ਇਹ ਦਿਨਾਂ ਵਿੱਚ ਵੀ ਕਰੋੜਪਤੀ ਬਣ ਸਕਦੀਆਂ ਹਨ। ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਹੀ ਸੁਧਾਰ ਆ ਜਾਵੇਗਾ ਤੇ ਇਹਨਾਂ ਨੂੰ ਦਸ ਵੱਡੀਆਂ ਖੁਸ਼ਖਬਰੀਆਂ ਵੀ ਮਿਲ ਸਕਦੀਆਂ ਹਨ, ਤਾਂ ਕਿ ਮਾਤਾ ਦੀ ਕਿਰਪਾ ਦੇ ਨਾਲ ਇਹਨਾਂ ਦੇ ਉੱਪਰ ਹਮੇਸ਼ਾ ਹੀ ਬਣੀ ਹੀ ਰਹੇਗੀ, ਕਿਉਂਕਿ ਇਹਨਾਂ ਦੇ ਉੱਪਰ ਗ੍ਰਹਿਾਂ ਦਾ ਅਸਰ ਬਹੁਤ ਜ਼ਿਆਦਾ ਹੋਣ ਵਾਲਾ ਹੈ। ਤੁਹਾਨੂੰ ਇਸ ਸਮੇਂ ਕੋਈ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ, ਕਿਉਂਕਿ ਤੁਹਾਡਾ ਇਹ ਸਾਲ ਬਹੁਤ ਵਧੀਆ ਗੁਜ਼ਰਨ ਵਾਲਾ ਹੈ, ਕਿਉਂਕਿ ਜੇਕਰ ਤੁਹਾਡੀ ਸੋਚ ਵਧੀਆ ਹੈ ਤਾਂ ਸਾਰਾ ਕੁਝ ਵਧੀਆ ਹੀ ਹੋਵੇਗਾ। ਕੁੰਭ ਰਾਸ਼ੀ, ਮਿਥੁਨ ਰਾਸ਼ੀ ਅਤੇ ਮਕਰ ਰਾਸ਼ੀ ਵਾਲੇ ਹਮੇਸ਼ਾ ਕਿਸੇ ਦਾ ਭਲਾ ਹੀ ਸੋਚਦੇ ਹਨ, ਜਿਸ ਕਾਰਨ ਉਹਨਾਂ ਦਾ ਭਲਾ ਆਪਣੇ ਆਪ ਹੀ ਹੋ ਜਾਂਦਾ ਹੈ। ਇਸ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਸੀਂ ਉਦਾਸ ਤਾਂ ਬਿਲਕੁਲ ਵੀ ਨਹੀਂ ਹੋਣਾ, ਕਿਉਂਕਿ ਸ਼ਨੀ ਦੇਵ ਜੀ ਤੁਹਾਡੇ ਗ੍ਰਹਿਾਂ ਦੇ ਮਾਲਕ ਹਨ। ਕਹਿੰਦੇ ਹਨ ਕਿ ਕੁੰਭ ਰਾਸ਼ੀ ਵਾਲੇ ਬਹੁਤ ਹੀ ਲੱਕੀ ਹੁੰਦੇ ਹਨ, ਕਿਉਂਕਿ ਇਹਨਾਂ ਦੇ ਗ੍ਰਹਿਾਂ ਦਾ ਮਾਲਕ ਬ੍ਰਹਿਸਪਤੀ ਵੀ ਹੁੰਦਾ ਹੈ ਤੇ ਇਹਨਾਂ ਨੂੰ ਇੱਕਦਮ ਇਨਕਮ ਦਾ ਮਾਲਕ ਵੀ ਬ੍ਰਹਿਸਪਤੀ ਹੀ ਬਣਾ ਦਿੰਦਾ ਹੈ। ਤੇ ਦੂਜਾ ਮਤਲਬ ਕਿ ਇਹਨਾਂ ਨੂੰ ਇਨਕਮ ਸ਼ੁਭ ਜਗ੍ਹਾ ਤੇ ਹੀ ਇਹਨਾਂ ਦੀ ਲੱਗਦੀ ਹੈ। ਇਹਨਾਂ ਦੀ ਸੋਚ ਬਹੁਤ ਹੀ ਵਧੀਆ, ਸਕਾਰਾਤਮਕ ਤੇ ਵਾਸਤਵਿਕ ਹੁੰਦੀ ਹੈ। ਇਹ ਹਰ ਕਿਸੇ ਦੀ ਮਦਦ ਕਰਨ ਦੇ ਲਈ ਸਭ ਤੋਂ ਅੱਗੇ ਖੜੇ ਹੋ ਜਾਂਦੇ ਹਨ, ਮਿਹਨਤ ਕਰਨ ਤੇ ਵੀ ਬਹੁਤ ਲਗਨ ਲਗਾਉਂਦੇ ਹਨ ਤੇ ਆਪਣੀ ਸਕਸੈਸ ਨੂੰ ਪਾਉਣ ਲਈ ਆਪਣੀ ਜਿੰਦ ਜਾਨ ਲਾ ਦਿੰਦੇ ਹਨ, ਜਿਸ ਕਾਰਨ ਇਹਨਾਂ ਤਿੰਨ ਰਾਸ਼ੀ ਵਾਲਿਆਂ ਨੂੰ ਬਹੁਤ ਹੀ ਆਪਣੀ ਮਿਹਨਤ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਕਿਉਂਕਿ ਇਹਨਾਂ ਦੇ ਮਾਲਕ ਸ਼ਨੀ ਹੁੰਦੇ ਹਨ, ਇਸ ਕਰਕੇ ਇਹ ਪ੍ਰਾਪਰਟੀ ਦਾ ਕੰਮ ਵੀ ਬਹੁਤ ਵਧੀਆ ਤਰੀਕੇ ਨਾਲ ਕਰਦੇ ਹਨ ਤੇ ਉਸ ਵਿੱਚ ਸਫਲਤਾ ਹਾਸਲ ਕਰਦੇ ਹਨ। ਇਸ ਰਾਸ਼ੀ ਵਾਲੇ ਜਿਹੜੇ ਲੋਕ ਲੋਹੇ ਦਾ ਜਾਂ ਕੰਸਟਰਕਸ਼ਨ ਦਾ ਕੰਮ ਕਰਦੇ ਹਨ ਅਤੇ ਮਕਰ ਰਾਸ਼ੀ ਵਾਲੇ ਤੇ ਮਿਥੁਨ ਰਾਸ਼ੀ ਵਾਲਿਆਂ ਦੀ ਮੇਨ ਪ੍ਰੋਬਲਮ ਇਹ ਹੁੰਦੀ ਹੈ ਕਿ ਇਹ ਕਦੇ ਵੀ ਕਿਸੇ ਦੇ ਥੱਲੇ ਲੱਗ ਕੇ ਕੰਮ ਨਹੀਂ ਕਰ ਸਕਦੇ। ਇਹਨਾਂ ਨੂੰ ਇਹ ਆਦਤ ਹੀ ਨਹੀਂ ਹੁੰਦੀ, ਭਾਵ ਕਿ ਇਹ ਕਿਸੇ ਦਾ ਆਰਡਰ ਨਹੀਂ ਝੱਲਦੇ।
ਕਿਉਂਕਿ ਸੂਰਜ ਇਹਨਾਂ ਦੀ ਪਾਰਟਨਰਸ਼ਿਪ ਦਾ ਮਾਲਕ ਹੁੰਦਾ ਹੈ, ਇਸ ਲਈ ਇਹਨਾਂ ਦੀ ਕਿਸੇ ਨਾਲ ਘੱਟ ਹੀ ਬਣਦੀ ਹੈ। ਮੈਰਿਜ ਲਾਈਫ ਇਹਨਾਂ ਦੀ ਠੀਕ ਠਾਕ ਹੀ ਚੱਲਦੀ ਹੈ। ਬਹੁਤ ਚੰਗੀ ਉਦੋਂ ਹੁੰਦੀ ਹੈ ਜਦੋਂ ਇਹਨਾਂ ਦੀ ਕੁੰਡਲੀ ਵਿੱਚ ਗ੍ਰਹਿਾਂ ਦੀ ਦਿਸ਼ਾ ਬਹੁਤ ਵਧੀਆ ਹੋਵੇ ਤੇ ਚੰਦਰ ਦੀ ਸਥਿਤੀ ਵੀ ਬਹੁਤ ਸ਼ੁਭ ਹੋ ਜਾਵੇ। ਸੂਰਜ ਬੁੱਧ ਦੀ ਐਨਰਜੀ ਇਹਨਾਂ ਦੇ ਕੋਲ ਆ ਜਾਵੇ, ਇਹਨਾਂ ਦੀ ਮੈਰਿਜ ਲਾਈਫ ਫਿਰ ਵਧੀਆ ਰਹਿੰਦੀ ਹੈ। ਇਹਨਾਂ ਦੇ ਦੋਸਤ ਮਿੱਤਰ ਵੀ ਬਹੁਤ ਵਧੀਆ ਹੁੰਦੇ ਹਨ। ਇਹ ਤਿੰਨ ਹੀ ਰਾਸ਼ੀਆਂ ਵਾਲੇ ਲੋਕ ਹਮੇਸ਼ਾ ਕਿਸੇ ਦੀ ਮਦਦ ਕਰਦੇ ਹਨ। ਇਹਨਾਂ ਦੇ ਕੋਲ ਕਦੇ ਵੀ ਕਿਸੇ ਦਾ ਦੁੱਖ ਸਹਾਰਿਆ ਨਹੀਂ ਜਾਂਦਾ, ਜਿਸ ਕਾਰਨ ਇਹਨਾਂ ਨੂੰ ਸਫਲਤਾ ਸਭ ਤੋਂ ਪਹਿਲਾਂ ਪ੍ਰਾਪਤ ਹੋ ਜਾਂਦੀ ਹੈ। ਕਿਸੇ ਕੋਲੋਂ ਮਦਦ ਲੈਣੀ ਘੱਟ ਹੀ ਪਸੰਦ ਕਰਦੇ ਹਨ। ਇਹਨਾਂ ਨੂੰ ਹਮੇਸ਼ਾ ਦੂਜਿਆਂ ਦੇ ਨਾਲ ਲੈ ਕੇ ਚੱਲਣ ਦੀ ਆਦਤ ਹੁੰਦੀ ਹੈ। ਆਪਣੇ ਕੰਮ ਲਈ ਵੀ ਇਹ ਦੂਜਿਆਂ ਨੂੰ ਨਾਲ ਲੈ ਕੇ ਜਾਣਾ ਹੀ ਪਸੰਦ ਕਰਦੇ ਹਨ। ਭਾਵੇਂ ਇਹਨਾਂ ਨੇ ਕੋਈ ਛੋਟੀ ਤੋਂ ਛੋਟੀ ਹੀ ਚੀਜ਼ ਖਰੀਦਣੀ ਹੋਵੇ, ਪਰ ਇਹ ਇਕੱਲੇ ਜਾਣਾ ਪਸੰਦ ਨਹੀਂ ਕਰਦੇ। ਆਪਣੇ ਨਾਲ ਹਮੇਸ਼ਾ ਕਿਸੇ ਦਾ ਆਸਰਾ ਹੀ ਭਾਲਦੇ ਹਨ ਤੇ ਚੰਗੀ ਸੋਚ ਦੇ ਮਾਲਕ ਹੁੰਦੇ ਹਨ। ਇਸ ਰਾਸ਼ੀ ਵਾਲੇ ਲੋਕਾਂ ਦਾ ਸਮਾਂ ਬਹੁਤ ਹੀ ਦੋ ਹਜ਼ਾਰ ਚੌਵੀ ਦੇ ਵਿੱਚ ਵਧੀਆ ਰਹਿਣ ਵਾਲਾ ਹੈ। ਜੇਕਰ ਅਸੀਂ ਗੱਲ ਕਰੀਏ ਵਿਦਿਆਰਥੀ ਵਰਗ ਦੇ ਬਾਰੇ, ਤਾਂ ਸਭ ਤੋਂ ਜ਼ਿਆਦਾ ਟੈਨਸ਼ਨ ਵਿਦਿਆਰਥੀਆਂ ਨੂੰ ਹੀ ਹੁੰਦੀ ਹੈ। ਜਿਹੜੇ ਬੱਚੇ ਹੁੰਦੇ ਹਨ, ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੇ ਹਨ, ਉਹਨਾਂ ਦੇ ਲਈ ਇਹ ਸਾਲ ਬਹੁਤ ਵਧੀਆ ਰਹਿਣ ਵਾਲਾ ਹੈ, ਕਿਉਂਕਿ ਇਹਨਾਂ ਦਾ ਬ੍ਰਹਿਸਪਤੀ ਗ੍ਰਹਿਾਂ ਦੇ ਤੀਜੇ ਨੰਬਰ ਤੇ ਹੈ। ਚੌਥੇ ਸਥਾਨ ਦੇ ਵਿੱਚ ਜਾਣ ਵਾਲਾ ਇਹ ਤੁਹਾਡੀ ਹਿੰਮਤ ਨੂੰ ਹੋਰ ਜ਼ਿਆਦਾ ਵਧਾ ਦੇਵੇਗਾ। ਤੁਸੀਂ ਜਿਹੜਾ ਵੀ ਕੋਈ ਪੇਪਰ ਦਿਓਗੇ, ਤੁਹਾਨੂੰ ਉਸ ਵਿੱਚ ਤਰੱਕੀ ਹੀ ਤਰੱਕੀ ਮਿਲ ਜਾਵੇਗੀ, ਕਿਉਂਕਿ ਤੁਹਾਡਾ ਬ੍ਰਹਿਸਪਤੀ ਬਾਅਦ ਵਿੱਚ ਚੌਥੇ ਨੰਬਰ ਤੇ ਆ ਜਾਵੇਗਾ। ਬ੍ਰਹਿਸਪਤੀ ਦੀ ਸਥਿਤੀ ਨੂੰ ਪੂਰੀ ਤਰ੍ਹਾਂ ਦੇ ਨਾਲ ਮਈ ਤੋਂ ਜੂਨ ਤੱਕ ਤੁਹਾਡੇ ਲਈ ਸ਼ੁਭ ਮੰਨਿਆ ਜਾ ਰਿਹਾ ਹੈ, ਪਰ ਮਈ ਤੋਂ ਬਾਅਦ ਵੀ ਤੁਹਾਡੇ ਲਈ ਸ਼ੁਭ ਹੀ ਰਹੇਗਾ। ਵਿਆਹ ਸ਼ਾਦੀ ਦੇ ਲਈ ਤੁਹਾਡੀ ਸਥਿਤੀ ਬਹੁਤ ਵਧੀਆ ਬਣੀ ਹੋਈ ਹੈ। ਤੁਹਾਡੇ ਘਰ ਵਿੱਚ ਸ਼ੁਭ ਕੰਮ ਵੀ ਹੋ ਸਕਦੇ ਹਨ। ਪੜ੍ਹਾਈ ਲਈ ਗਿਆਨ ਦੇ ਨਾਲ ਇਸ ਸਾਲ ਤੁਹਾਨੂੰ ਕਾਫੀ ਕੁਝ ਦੇ ਕੇ ਜਾਵੇਗਾ। ਸਭ ਤੋਂ ਜ਼ਰੂਰੀ ਕੀ ਹੋਵੇਗਾ ਕਿ ਤੁਸੀਂ ਥੋੜ੍ਹੀ ਜਿਹੀ ਰਾਹੂ ਤੋਂ ਦੂਰੀ ਬਣਾ ਕੇ ਰੱਖੋ। ਰਾਹੂ ਤੁਹਾਡੇ ਧਨ ਸਥਾਨ ਵਿੱਚ ਪੂਰਾ ਹੀ ਸਾਲ ਰਹੇਗਾ। ਵਿਦਿਆਰਥੀਆਂ ਨੂੰ ਇਲੈਕਟ੍ਰੋਨਿਕ ਸਮਾਨ ਤੋਂ ਥੋੜ੍ਹੀ ਜਿਹੀ ਦੂਰੀ ਹੀ ਬਣਾ ਕੇ ਰੱਖਣੀ ਚਾਹੀਦੀ ਹੈ। ਤਾਂ ਇਹ ਸਮਝੋ ਕਿ ਤੁਹਾਡੇ ਕੰਮਕਾਰ ਵਿੱਚ ਤੁਹਾਡੀ ਐਨਰਜੀ ਥੋੜ੍ਹੀ ਜਿਹੀ ਵਿਆਕੁਲ ਹੋ ਸਕਦੀ ਹੈ। ਇਸ ਸਾਲ ਤੁਹਾਨੂੰ ਤਰੱਕੀ ਵੀ ਮਿਲ ਜਾਵੇਗੀ। ਤੁਹਾਡੇ ਹਰ ਟੈਸਟ ਦੇ ਵਿੱਚ ਚੰਗੇ ਨੰਬਰ ਲੈ ਕੇ ਤੁਸੀਂ ਪਾਸ ਹੋ ਜਾਵੋਗੇ। ਵਿਆਹ ਲਈ ਤੁਹਾਨੂੰ ਸ਼ੁਭ ਪਾਰਟਨਰ ਵੀ ਮਿਲ ਜਾਵੇਗਾ, ਕਿਉਂਕਿ ਇਹਨਾਂ ਦੇ ਲਈ ਇਹ ਸਮਾਂ ਬਹੁਤ ਹੀ ਸ਼ੁਭ ਹੈ। ਸ਼ਨੀ ਦੀ ਸਾਢ ਸਤੀ ਇਹਨਾਂ ਦੇ ਉੱਪਰ ਚੱਲ ਰਹੀ ਹੈ। ਤੁਹਾਨੂੰ ਪਤਾ ਹੈ ਕਿ ਸ਼ਨੀ ਦਾ ਲਗਨ ਤੁਹਾਡੀਆਂ ਰਾਸ਼ੀਆਂ ਦੇ ਵਿੱਚ ਚੱਲ ਰਿਹਾ ਹੈ, ਇਹਨਾਂ ਦੀ ਸਾਢ ਸਤੀ ਚੱਲ ਰਹੀ ਹੈ। ਇਸ ਕਰਕੇ ਥੋੜ੍ਹੇ ਜਿਹੇ ਕੰਮ ਦੇ ਵਿੱਚ ਵੀ ਤੁਸੀਂ ਜੇਕਰ ਢਿੱਲੇ ਪੈ ਜਾਂਦੇ ਹੋ ਜਾਂ ਤੁਹਾਨੂੰ ਕੰਮ ਪ੍ਰਤੀ ਕੋਈ ਵੀ ਪਰੇਸ਼ਾਨੀ ਆ ਜਾਂਦੀ ਹੈ, ਜੇਕਰ ਤੁਸੀਂ ਪੂਰੀ ਹਿੰਮਤ ਤੇ ਹੌਸਲੇ ਦੇ ਨਾਲ ਉਸ ਕੰਮ ਨੂੰ ਪੂਰਾ ਕਰ ਲਓਗੇ ਤਾਂ ਤੁਹਾਡੀ ਸਫਲਤਾ ਤੁਹਾਨੂੰ ਜ਼ਰੂਰ ਪ੍ਰਾਪਤ ਹੋ ਜਾਵੇਗੀ।
ਕਿਉਂਕਿ ਹਰ ਕੰਮ ਦੇ ਵਿੱਚ ਕਿਤੇ ਨਾ ਕਿਤੇ ਅੜਚਣ ਪੈ ਜਾਣ ਜਾਂ ਵਿਗਾੜਨ ਵਾਲੇ ਵੀ ਹੁੰਦੇ ਹਨ। ਵਿਆਹ ਸ਼ਾਦੀ ਦੇ ਬਿਜ਼ਨਸ ਕੰਮ ਕਰਨ ਵਾਲੇ ਲੋਕਾਂ ਨੂੰ ਆਪਣੀਆਂ ਕੰਮ ਪ੍ਰਤੀ ਬਹੁਤ ਹੀ ਸੁਚੇਤ ਹੋਣ ਦੀ ਲੋੜ ਹੈ ਤੇ ਲੋਕਾਂ ਦੀਆਂ ਨਜ਼ਰਾਂ ਤੋਂ ਵੀ ਬਚਣਾ ਪਵੇਗਾ, ਕਿਉਂਕਿ ਇਹ ਰਾਸ਼ੀ ਵਾਲਿਆਂ ਨੂੰ ਨਜ਼ਰ ਬਹੁਤ ਜਲਦੀ ਲੱਗ ਜਾਂਦੀ ਹੈ। ਵੱਧ ਤੋਂ ਵੱਧ ਕਨਫਿਊਜ਼ਨ ਹੋਣ ਕਰਕੇ ਇਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਕਈ ਵਾਰ ਉਹਨਾਂ ਤੇ ਇਹੋ ਜਿਹੀ ਸਥਿਤੀ ਬਣ ਜਾਂਦੀ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਲੱਗੇਗਾ ਕਿ ਉਹ ਆਪਣੀ ਜ਼ਿੰਦਗੀ ਹੀ ਖਤਮ ਕਰ ਲੈਣ। ਪਰ ਜੇਕਰ ਤੁਸੀਂ ਸਬਰ ਦੇ ਮੁਤਾਬਕ ਹੀ ਚੱਲੋਗੇ ਤਾਂ ਤੁਹਾਨੂੰ ਰਾਹੂ ਤੇ ਜ਼ੋਰ ਦੇ ਨਾਲ ਥੋੜੀ ਟੈਨਸ਼ਨ ਵੱਧ ਪੈ ਸਕਦੀ ਹੈ, ਪਰ ਆਪਣੇ ਦਿਮਾਗ ਤੇ ਹਾਵੀ ਨਹੀਂ ਕਰਨਾ। ਇਸ ਟੈਨਸ਼ਨ ਨੂੰ ਤੁਸੀਂ ਆਪਣੇ ਦਿਮਾਗ ਤੋਂ ਹੌਲੀ-ਹੌਲੀ ਲਾਹ ਦੇਣਾ ਹੈ, ਕਿਉਂਕਿ ਤੁਹਾਡੀ ਪਰੇਸ਼ਾਨੀ ਦਾ ਹੱਲ ਥੋੜੀ ਦੇਰ ਬਾਅਦ ਆਪਣੇ ਆਪ ਹੀ ਤੁਹਾਨੂੰ ਮਿਲ ਜਾਵੇਗਾ। ਜਿਹੜੇ ਲੋਕ ਵਿਆਹ ਸ਼ਾਦੀ ਵਾਲੇ ਹਨ, ਉਹਨਾਂ ਦਾ ਮਨ ਇਸ ਸਾਲ ਪੂਰਾ ਹੀ ਸ਼ਾਦੀ ਵਾਲੇ ਕੰਮਾਂ ਦੇ ਵਿੱਚ ਰੁੱਝਾ ਰਹੇਗਾ। ਉਹਨਾਂ ਦਾ ਵਿਆਹ ਹੋਣਾ ਸੁਭਾਵਿਕ ਹੈ, ਕਿਉਂਕਿ ਇਸ ਸਮੇਂ ਉਹਨਾਂ ਦੀ ਕੁੰਡਲੀ ਦੇ ਵਿੱਚ ਸ਼ਨੀ ਦੀ ਸਥਿਤੀ ਬਹੁਤ ਵਧੀਆ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਕੰਮਕਾਰ ਅਤੇ ਪੈਸਿਆਂ ਪ੍ਰਤੀ ਕਾਰੋਬਾਰ ਜੇਕਰ ਪੁਰਾਣੇ ਸਮੇਂ ਵਿੱਚ ਮਾੜਾ ਸੀ ਤਾਂ ਇਸ ਸਮੇਂ ਸੁਧਰਨ ਵਾਲਾ ਹੈ। ਇਸ ਲਈ ਤੁਸੀਂ ਹਰ ਕੋਈ ਕੰਮ ਕਰਨ ਤੋਂ ਪਹਿਲਾਂ ਆਪਣੇ ਦਿਮਾਗ ਤੇ ਸਟ੍ਰੈਸ ਬਿਲਕੁਲ ਵੀ ਨਹੀਂ ਲੈਣਾ। ਜੇਕਰ ਕੋਈ ਪੈਸੇ ਮੰਗਦਾ ਹੈ ਤਾਂ ਬਹੁਤ ਸਾਵਧਾਨੀ ਵਰਤੋ, ਕਿਉਂਕਿ ਤੁਹਾਡਾ ਪੈਸਾ ਵਾਪਸ ਆਉਣ ਵਿੱਚ ਥੋੜੀ ਮੁਸ਼ਕਿਲ ਆ ਸਕਦੀ ਹੈ, ਜਿਸ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੋਵੇਗਾ ਤੇ ਤੁਸੀਂ ਜ਼ਿਆਦਾ ਪਰੇਸ਼ਾਨ ਹੋ ਜਾਓਗੇ। ਆਪਣੀ ਬੋਲੀ ਤੇ ਥੋੜਾ ਜਿਹਾ ਕੰਟਰੋਲ ਰੱਖੋ, ਰਿਸ਼ਤਿਆਂ ਨੂੰ ਅੱਗੇ ਚਲਾਓ। ਤੁਹਾਡੇ ਰਿਸ਼ਤਿਆਂ ਦੇ ਵਿੱਚ ਨਹੀਂ ਤਾਂ ਦਰਾੜ ਪੈ ਸਕਦੀ ਹੈ। ਤੁਹਾਡੀਆਂ ਗੱਲਾਂ ਦੇ ਵਿੱਚ ਵਹਿਮ ਜਾਂ ਸ਼ੱਕ ਦਿਮਾਗ ਵਿੱਚ ਬੈਠ ਸਕਦਾ ਹੈ, ਜਿਸ ਨਾਲ ਰਿਸ਼ਤੇ ਖਰਾਬ ਹੋ ਸਕਦੇ ਹਨ। ਹੁਣ ਗੱਲ ਕਰਦੇ ਹਾਂ ਜੀ ਨੌਕਰੀ ਵਰਗ ਦੇ ਲੋਕਾਂ ਦੀ। ਉਹਨਾਂ ਦੇ ਗ੍ਰਹਿਾਂ ਵਿੱਚ ਸ਼ਨੀ ਦਾ ਲਗਨ ਰਹੇਗਾ। ਉਹਨਾਂ ਦੀ ਦ੍ਰਿਸ਼ਟੀ ਦੇ ਵਿੱਚ ਤੀਜੀ ਜਗ੍ਹਾ ਤੇ ਰਹਿਣ ਵਾਲੇ ਹਨ। ਸੂਰਜ ਜਦੋਂ ਤੁਹਾਡੇ ਉੱਚ ਵੱਲ ਜਾਵੇਗਾ, ਮਈ ਤੇ ਜੂਨ ਦਾ ਮਹੀਨਾ ਤੁਹਾਡੇ ਲਈ ਬ੍ਰਹਸਪਤੀ ਪੱਖ ਦੇ ਵੱਲੋਂ ਬਹੁਤ ਵਧੀਆ ਹੋ ਜਾਵੇਗਾ। ਸੂਰਜ ਤੁਹਾਡੇ ਚੌਥੇ ਸਥਾਨ ਤੇ ਆਉਣ ਵਾਲਾ ਹੈ, ਜੋ ਕਿ ਤੁਹਾਡੇ ਲਈ ਬਹੁਤ ਵਧੀਆ ਹੋਵੇਗਾ। ਹੁਣ ਗੱਲ ਕਰੀਏ ਜੀ ਅਗਲੀਆਂ ਤਿੰਨ ਖੁਸ਼ਨਸੀਬ ਰਾਸ਼ੀਆਂ ਦੇ ਬਾਰੇ, ਜਿਨ੍ਹਾਂ ਦਾ ਨਾਮ ਹੈ ਜੀ ਮੇਖ, ਸਿੰਘ ਅਤੇ ਰਿਸ਼ਭ। ਇਹਨਾਂ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਵੀ ਕਿਸਮਤ ਦੇ ਹੁਣ ਦਰਵਾਜ਼ੇ ਖੁੱਲਣ ਵਾਲੇ ਹਨ। ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਜ਼ਰ ਨਹੀਂ ਆਵੇਗੀ। ਪੁਰਾਣੇ ਸਮੇਂ ਵਿੱਚ ਤੁਸੀਂ ਜਿਹੜੀਆਂ ਵੀ ਦੁੱਖ ਤਕਲੀਫਾਂ ਝੱਲ ਰਹੇ ਸੀ, ਉਹਨਾਂ ਦਾ ਕੁੱਲ ਮਿਲਾ ਕੇ ਹੁਣ ਅੰਤ ਹੋਣ ਵਾਲਾ ਹੈ। ਜੁਲਾਈ, ਅਗਸਤ ਤੇ ਸਤੰਬਰ ਵਿੱਚ ਤੁਹਾਨੂੰ ਸਿਹਤ ਸੰਬੰਧੀ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੋਵੇਗੀ। ਥੋੜ੍ਹੀਆਂ ਬਹੁਤ ਸਿਹਤ ਨੂੰ ਲੈ ਕੇ ਪਰੇਸ਼ਾਨੀਆਂ ਹੋ ਸਕਦੀਆਂ ਹਨ, ਪਰ ਬ੍ਰਹਿਸਪਤੀ ਦੀ ਚੰਗੀ ਸਥਿਤੀ ਹੋਣ ਕਾਰਨ ਤੁਹਾਡਾ ਬਚਾਅ ਹੋ ਜਾਵੇਗਾ। ਤੁਸੀਂ ਚੰਗੀ ਕਿਸਮਤ ਦੇ ਮਾਲਕ ਬਣ ਜਾਓਗੇ, ਕਿਉਂਕਿ ਉਹ ਤੁਹਾਡਾ ਸੁੱਖ ਸਥਾਨ ਕਿਉਂਕਿ ਉਹ ਤੁਹਾਡਾ ਸੁੱਖ ਸਥਾਨ ਬਣ ਜਾਵੇਗਾ। ਤੁਸੀਂ ਇਸ ਸਾਲ ਕਾਫੀ ਇੰਜੋਏ ਵੀ ਕਰਨ ਵਾਲੇ ਹੋ, ਕਿਉਂਕਿ ਇਹ ਸਾਲ ਤੁਹਾਡੇ ਲਈ ਬਹੁਤ ਵਧੀਆ ਰਹਿਣ ਵਾਲਾ ਹੈ। ਧਨ ਪੱਖੋਂ ਵੀ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਰਹਿ ਜਾਵੇਗੀ।
ਪੁਰਾਣੇ ਸਮੇਂ ਵਿੱਚ ਤੁਸੀਂ ਜਿਹੜੀਆਂ ਵੀ ਦੁੱਖ ਤਕਲੀਫਾਂ ਝੱਲੀਆਂ ਹਨ, ਉਹਨਾਂ ਤੋਂ ਹੁਣ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਤੁਸੀਂ ਚੰਗੀ ਕਿਸਮਤ ਦੇ ਮਾਲਕ ਬਣ ਜਾਓਗੇ। ਬੇਸ਼ੱਕ ਤੁਹਾਡੀ ਕੁੰਡਲੀ ਦੇ ਵਿੱਚ ਸਾੜ ਸਤੀ ਚੱਲ ਰਹੀ ਹੈ, ਪਰ ਤੁਸੀਂ ਇਸ ਤੋਂ ਬਚਣ ਲਈ ਰਾਤ ਨੂੰ ਆਪਣੇ ਸਿਰਹਾਣੇ ਵੱਲ ਇੱਕ ਪਿੱਤਲ ਦੇ ਗਲਾਸ ਵਿੱਚ ਪਾਣੀ ਭਰ ਕੇ ਰੱਖ ਲੈਣਾ ਹੈ। ਸਵੇਰੇ ਉੱਠ ਕੇ ਪਿੱਪਲ ਨੂੰ ਪਾਉਂਦੇ ਹੀ ਰਹਿਣਾ ਹੈ। ਇਸ ਨਾਲ ਤੁਹਾਨੂੰ ਆਪਣੇ ਗੁਰੂ ਜਾਂ ਮਾਤਾ ਦਾ ਆਸ਼ੀਰਵਾਦ ਮਿਲ ਜਾਵੇਗਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਰਾਸ਼ੀ ਵਾਲੇ ਲੋਕ ਜਿਹੜੇ ਵਿਦਿਆਰਥੀ ਵਰਗ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦਾ ਜੁਲਾਈ ਤੇ ਅਗਸਤ ਮਹੀਨਾ ਉਹਨਾਂ ਦੀ ਸਟੱਡੀ ਲਈ ਬਹੁਤ ਵਧੀਆ ਰਹੇਗਾ। ਉਹ ਆਪਣੀ ਲਾਈਫ ਦੇ ਵਿੱਚ ਬਹੁਤ ਹੀ ਇੰਜੋਏ ਦੇ ਨਾਲ ਸਟੱਡੀ ਨੂੰ ਕੰਪਲੀਟ ਕਰਨਗੇ, ਜਿਸ ਨਾਲ ਉਹਨਾਂ ਨੂੰ ਕੋਈ ਵੱਡੀ ਪ੍ਰਾਪਤੀ ਵੀ ਹੋ ਸਕਦੀ ਹੈ। ਉਹਨਾਂ ਦੀ ਰਾਸ਼ੀ ਦੇ ਵਿੱਚ ਪਰਿਵਰਤਨ ਹੋਣ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੀਆਂ ਦਿਸ਼ਾਵਾਂ ਹੀ ਬਦਲ ਜਾਣਗੀਆਂ। ਕੁੱਲ ਮਿਲਾ ਕੇ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ। ਜੇਕਰ ਤੁਹਾਨੂੰ ਧਨ ਸੰਬੰਧੀ ਕੋਈ ਵੀ ਪਰੇਸ਼ਾਨੀ ਸੀ ਤਾਂ ਉਸ ਦਾ ਹੁਣ ਖਾਤਮਾ ਹੋ ਜਾਵੇਗਾ। ਧੰਨਵਾਦ।